ਤਸਵੀਰਾਂ ਇਸ ਸਮੇਂ ਉਸ ਸਟੇਡੀਅਮ ਦੀਆਂ ਨੇ ਜਿੱਥੇ ਅੱਜ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਜੌਹਰ ਦਿਖਾਏ ਜਾਣੇ ਨੇ। ਸਾਡੇ ਨਾਲ ਬਾਬਾ ਬਲਬੀਰ ਸਿੰਘ ਜੀ ਮੌਜੂਦ ਨੇ। ਬਾਬਾ ਜੀ, ਕਿਵੇਂ ਦੇਖ ਰਹੇ ਹੋ ਸਾਰੇ ਇਸ ਅੱਜ ਜਿਹੜੀ ਜਥੇਬੰਦੀ?
ਬੇਟਾ, ਇਕੱਠਾ ਹੀ ਕਰ ਲਓ। ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਦੇ ਛੋਟੇ ਸਾਹਿਬਜ਼ਾਦੇ ਧੰਨ ਧੰਨ ਬਾਬਾ ਜੋਰਾਵਰ ਸਿੰਘ ਜੀ, ਧੰਨ ਧੰਨ ਬਾਬਾ ਫਤਿਹ ਸਿੰਘ ਜੀ, ਧੰਨ ਧੰਨ ਮਾਤਾ ਗੁਜਰ ਕੌਰ ਜੀ, ਉਹਨਾਂ ਦੇ ਸ਼ਹੀਦੀ ਦਿਹਾੜਿਆਂ ਨੂੰ ਸਮਰਪਿਤ ਜਿੱਥੇ ਕੱਲ ਵਿਸ਼ਾਲ ਮਹੱਲੇ ਜਿਹੜੇ ਹੈ ਇਹ ਨਗਰ ਕੀਰਤਨ ਸਜਾਏ ਗਏ 27 ਤਰੀਕ ਨੂੰ, ਤੇ ਅੱਜ ਸਾਰੀਆਂ ਹੀ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ ਵਿਸ਼ਾਲ ਮਹੱਲੇ ਜਿਹੜੇ ਮਹੱਲਾ ਜਿਹੜਾ ਚੜ੍ਹਦੀ ਕਲਾ ਦਾ ਪ੍ਰਤੀਕ ਹੁੰਦਾ ਤੇ ਖਾਲਸਾ ਕਦੇ ਵੀ ਹਾਰ ਨਹੀਂ ਮੰਨਦਾ। ਜਿੱਥੇ ਜਦੋਂ ਆਪਾਂ ਸ਼ਹੀਦੀ ਜੋੜ ਮੇਲਿਆਂ ਨੂੰ ਸਮਰਪਿਤ, ਨਾਲ ਹੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ, ਉਹਨਾਂ ਦੇ ਜਿਹੜੇ ਪ੍ਰਕਾਸ਼ ਪੁਰਬਾਂ ਨੂੰ ਸਮਰਪਿਤ ਜਿਹੜੇ ਵਿਸ਼ਾਲ ਮਹੱਲੇ ਸਜਾਏ ਗਏ ਨੇ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਦੀ ਅਗਵਾਈ ਦੇ ਵਿੱਚ, ਮੈਂ ਦੇਸ਼ ਵਿਦੇਸ਼ ਦੀਆਂ ਸਮੂਹ ਗੁਰੂ ਨਾਨਕ ਨਾਮ ਲੇਵਾ ਸੰਗਤਾਂ ਨੂੰ ਬੇਨਤੀ ਕਰਦਾ, ਆਓ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ, ਜਿਹੜੀ ਸ਼ਹੀਦਾਂ ਦੇ ਖੂਨ ਦੇ ਨਾਲ ਸਿੰਜੀ ਹੋਈ ਇਹ ਧਰਤੀ ਹੈ, ਆਪਾਂ ਆ ਕੇ ਦਰਸ਼ਨ ਦਿਦਾਰੇ ਕਰੀਏ। ਸਾਹਿਬਜ਼ਾਦਿਆਂ ਦੀ ਸ਼ਹੀਦੀ, ਉਹਨਾਂ ਨੇ ਜਿਹੜਾ ਸੂਬੇ ਦੀ ਈਨ ਨਹੀਂ ਮੰਨੀ ਤੇ ਆਪਣੀ ਸ਼ਹੀਦੀ ਦਿੱਤੀ, ਤੇ ਉਹਨਾਂ ਦੀ ਸ਼ਹੀਦੀ ਦੇ ਜਿਹੜੇ ਬਦਲੇ ਸੀ ਉਹ ਖਾਲਸਾ ਪੰਥ ਬੁੱਢਾ ਦਲ ਨੇ ਲਏ। ਸੂਰਾ ਸੋ ਪਹਿਚਾਨੀਐ ਜੋ ਲੜੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬੂ ਨਾ ਛਾਡੈ ਖੇਤ। ਸੋ ਗੁਰੂ ਸਾਹਿਬ ਦੀ ਅਪਾਰ ਕਿਰਪਾ ਦੇ ਨਾਲ ਆਪਾਂ ਮਹੱਲਿਆਂ ਦੇ ਜਿੱਥੇ ਘੋੜਸਵਾਰੀ ਦੇ ਆਪਾਂ ਜੌਹਰ ਵੇਖਣੇ ਨੇ, ਉੱਥੇ ਗੱਤਕੇ ਦੇ ਵੀ ਜੌਹਰ ਦੇਖਣੇ ਨੇ। ਗੁਰੂ ਸਾਹਿਬ ਕਿਰਪਾ ਕਰਨ। ਜਿੱਥੇ ਸਾਰੇ ਹੀ ਚੈਨਲ PTC, ਸਾਰੇ ਚੈਨਲ ਜਿਹੜੇ ਨੇ ਸਿੱਖੀ ਦਾ ਤੁਸੀਂ ਪ੍ਰਚਾਰ ਕਰ ਰਹੇ ਹੋ, ਨਿਹੰਗ ਸਿੰਘ ਫੌਜਾਂ ਦੇ ਜਾਹੋ ਜਲਾਲ ਦਿਖਾ ਰਹੇ ਹੋ, ਗੁਰੂ ਸਾਹਿਬ ਕਿਰਪਾ ਕਰਨ। ਦੇਖੋ ਕਿਵੇਂ ਹੜ੍ਹ ਆਇਆ ਹੋਇਆ, ਭਾਵੇਂ ਸਰਕਾਰ ਨੇ ਜੇ ਭਾਵੇਂ ਪ੍ਰਸ਼ਾਸਨ ਨੇ ਪ੍ਰਬੰਧ ਕੀਤੇ ਨੇ, ਪਰ ਉਹ ਵੀ ਜਿਹੜੇ ਨੇ ਊਣੇ ਦਿਖਾਈ ਦੇ ਰਹੇ ਨੇ। ਤੇ ਕਿਵੇਂ ਸੰਗਤ ਹੀ ਇੰਨੀ ਜ਼ਿਆਦਾ ਤੇ ਘੋੜੇ ਵੀ ਜਿਹੜੇ ਉਹ ਤਿਆਰ ਬਰ ਤਿਆਰ ਨੇ, ਘੋੜਸਵਾਰ ਫੌਜਾਂ ਉਹ ਵੀ ਜਾਹੋ ਜਲਾਲ ਦਿਖਾਉਣ ਵਾਸਤੇ। ਮੇਰੇ ਨਾਲ ਜਿੱਥੇ ਸ਼੍ਰੋਮਣੀ ਜਿਹੜੇ ਦਸ਼ਮੇਸ਼ ਤਰਨਾ ਦਲ ਦੇ ਬਾਬਾ ਮੇਜਰ ਸਿੰਘ ਜੀ ਸੋਢੀ ਤੇ ਬਾਬਾ ਨਾਗਰ ਸਿੰਘ ਜੀ ਹਰੀਆਂ ਵੇਲਾਂ ਵਾਲੇ ਮਹਾਂਪੁਰਖ, ਬਾਬਾ ਜੋਗਾ ਸਿੰਘ ਜੀ ਜਿਹੜੇ ਤਰਨਾ ਦਲ ਬਾਬਾ ਬਕਾਲਾ ਸਾਹਿਬ ਦੇ ਮੁਖੀ ਬਾਬਾ ਅਵਤਾਰ ਸਿੰਘ ਜੀ, ਦਲ ਪੰਥ ਬਾਬਾ ਵਿਧੀ ਚੰਦ ਜੀ, ਭਾਵੇਂ ਉਹ ਪਟਨਾ ਸਾਹਿਬ ਗਏ ਹੋਏ ਨੇ, ਤੇ ਨਾਲ ਹੀ ਬਾਬਾ ਬਲਵਿੰਦਰ ਸਿੰਘ ਜੀ, ਬਾਬਾ ਰਾਜਾ ਰਾਜ ਸਿੰਘ ਜੀ, ਬਾਬਾ ਚੜ੍ਹਤ ਸਿੰਘ ਜੀ, ਬਾਬਾ ਬਲਦੇਵ ਸਿੰਘ ਜੀ ਵੱਲਾ ਜੀ, ਬਾਬਾ ਰਘਬੀਰ ਸਿੰਘ ਜੀ ਖਿਆਲੇ ਵਾਲੇ, ਸਾਰੇ ਹੀ ਮਹਾਂਪੁਰਖ, ਬਾਬਾ ਬਾਰਨ ਵਾਲੇ ਮਨਮੋਹਨ ਸਿੰਘ ਜੀ, ਸਾਰੇ ਦਲਾਂ ਪੰਥਾਂ ਦੇ ਮੁਖੀ ਜਿਹੜੇ ਨੇ ਮਹੱਲਾ ਸਜਾਇਆ ਹੋਇਆ। ਆਪਾਂ ਆਓ ਜੰਗਜੂ ਕਰਤੱਵ ਜਿਹੜੇ ਨੇ ਉਹਨਾਂ ਦੇ ਆਨੰਦ ਮਾਣੀਏ। ਤਹੀਂ ਪ੍ਰਕਾਸ਼ ਹਮਾਰਾ ਭਇਓ, ਪਟਨਾ ਸ਼ਹਿਰ ਵਿਖੈ ਭਵ ਲਇਓ। ਸੋ ਜਿੱਥੇ ਆਪਾਂ ਸਾਹਿਬਜ਼ਾਦਿਆਂ ਦੀ ਸ਼ਹੀਦੀ ਨੂੰ ਸਮਰਪਿਤ ਇਹ ਪ੍ਰੋਗਰਾਮ ਆਨੰਦ ਮਾਣ ਰਹੇ ਹਾਂ, ਤੇ ਉੱਥੇ ਹੀ ਆਪਾਂ ਗੁਰੂ ਗੋਬਿੰਦ ਸਿੰਘ ਜੀ ਪੰਥ ਦੇ ਵਾਲੀ ਉਹਨਾਂ ਦੇ ਜਿਹੜੇ ਪ੍ਰਕਾਸ਼ ਪੁਰਬਾਂ ਨੂੰ ਸਮਰਪਿਤ ਇਹ ਮਹੱਲੇ ਸਜਾਏ ਗਏ ਨੇ।